ਸੇ ਪਿਆਰੇ ਮੇਲਣੇ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਕੈਨੇਡਾ ਦੇ ਸੂਬੇ ਅਲਬਰਟਾ ਦੇ ਕੈਲਗਰੀ ਦੇ ਵਿੱਚ ਪਹਿਲੀਆਂ ਸਿੱਖ ਖੇਡਾਂ ਦਾ ਅੱਜ ਆਗਾਜ਼ ਹੋ ਗਿਆ। ਇਹ ਸਿੱਖ ਖੇਡਾਂ 3 ਦਿਨ ਮਤਲਬ 18, 19, 20 ਅਪ੍ਰੈਲ ਤੱਕ ਚੱਲਣਗੀਆਂ। ਅੱਜ ਪਹਿਲੇ ਦਿਨ ਇਹਨਾਂ ਖੇਡਾਂ ਦਾ ਆਗਾਜ਼ ਧਾਰਮਿਕ ਸਮਾਗਮਾਂ ਰਾਹੀਂ ਹੋਇਆ। ਸਭ ਤੋਂ ਪਹਿਲਾਂ ਬੱਚਿਆਂ ਦੇ ਵੱਲੋਂ ਕੀਰਤਨ ਗਾਇਨ ਕੀਤਾ ਗਿਆ। ਇਸ ਉਪਰੰਤ ਅਰਦਾਸ ਕੀਤੀ ਗਈ ਅਤੇ ਗੱਤਕਾ ਖੇਡਿਆ ਗਿਆ। ਇਸ ਤਰ੍ਹਾਂ ਇਹਨਾਂ ਖੇਡਾਂ ਦੀ ਸ਼ੁਰੂਆਤ ਕੀਤੀ ਗਈ। ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਵੱਲੋਂ ਇਹਨਾਂ ਖੇਡਾਂ ਦਾ ਆਯੋਜਨ ਕੀਤਾ ਗਿਆ ਹੈ। ਇਹਨਾਂ ਸਿੱਖ ਖੇਡਾਂ ਬਾਰੇ ਜਾਣਕਾਰੀ ਦਿੰਦਿਆਂ ਦਸ਼ਮੇਸ਼ ਕਲਚਰ ਸੈਂਟਰ ਦੇ ਚੇਅਰਮੈਨ ਗੁਰਜੀਤ ਸਿੰਘ ਸਿੱਧੂ ਨੇ ਦੱਸਿਆ ਕਿ ਜਿਸ ਤਰ੍ਹਾਂ ਇਸ ਤੋਂ ਪਹਿਲਾਂ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਰਗੇ ਮੁਲਕਾਂ ਦੇ ਵੱਲੋਂ ਸਿੱਖ ਖੇਡਾਂ ਕਰਵਾਈਆਂ ਜਾਂਦੀਆਂ ਨੇ, ਉਸੇ ਵਿਚਾਰਧਾਰਾ ਦੇ ਅਧੀਨ ਚੱਲਦਿਆਂ ਅਲਬਰਟਾ ਨੇ ਵੀ ਇਹ ਯਤਨ ਕੀਤਾ ਹੈ ਅਤੇ ਕੈਨੇਡਾ ਦੇ ਵਿੱਚ ਵੀ ਸਿੱਖ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਸਿੱਖ ਕਮਿਊਨਿਟੀ ਜਿਹੜੀ ਕਿ ਇੱਥੇ ਬਹੁਤ ਗਿਣਤੀ ਦੇ ਵਿੱਚ ਵਸੀ ਹੋਈ ਹੈ, ਉਹਨਾਂ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿ ਸਕੇ ਅਤੇ ਕੁਝ ਚੰਗਾ ਕਦਮ ਚੁੱਕ ਸਕਣ। ਤੁਹਾਨੂੰ ਵੀ ਦਿਖਾਉਂਦੇ ਹਾਂ ਖੂਬਸੂਰਤ ਅੰਸ਼ ਕੈਨੇਡਾ ਦੇ ਸੂਬੇ ਅਲਬਰਟਾ ਦੀਆਂ ਸਿੱਖ ਖੇਡਾਂ ਦੀ ਸ਼ੁਰੂਆਤ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਦਾ ਇਹ ਸਮਾਂ ਬਖਸ਼ਿਆ ਕਿ ਆਪਾਂ ਸਾਰੀ ਸੰਗਤ, ਕੈਲਗਰੀ ਦੀ ਸਾਰੀ ਸਿੱਖ ਸੰਗਤ ਰਲ ਮਿਲ ਕੇ ਜੋ ਪਹਿਲੀਆਂ ਅਲਬਰਟਾ ਸਿੱਖ ਖੇਡਾਂ ਕੈਲਗਰੀ ਦੀ ਧਰਤੀ ਦੇ ਉੱਤੇ ਆਪਣੀ ਸਾਰੀ ਕਮਿਊਨਿਟੀ ਵੱਲੋਂ ਕਰਵਾਈਆਂ ਜਾ ਰਹੀਆਂ ਨੇ, ਉਹਦੇ ਵਿੱਚ ਆਪਾਂ ਪਹੁੰਚੇ ਹੋਏ ਹਾਂ। ਸਾਡੇ ਗੁਰਦੁਆਰਾ ਸਾਹਿਬ ਦੇ ਪੰਜ ਸਿੰਘ ਸਾਹਿਬਾਨ, ਗ੍ਰੰਥੀ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਮੰਨਿਆ ਔਰ ਅਰਦਾਸ ਬੇਨਤੀ ਕਰਕੇ ਮਹਾਰਾਜ ਜੀਆਂ ਤੋਂ ਆਗਿਆ ਲਈ। ਉਹਦੇ ਨਾਲ ਨਾਲ ਸੰਗਤ ਜੀ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਜਦੋਂ ਤੋਂ ਅਸੀਂ ਸੇਵਾ ਦੇ ਵਿੱਚ ਆਏ ਸੀ, ਉਸੇ ਦਿਨ ਤੋਂ ਹੀ ਕੋਸ਼ਿਸ਼ ਸੀਗੀ ਕਿ ਆਪਾਂ ਆਪਣੇ ਆਉਣ ਵਾਲੇ ਬੱਚਿਆਂ ਦੇ ਲਈ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਕੋਈ ਐਸਾ ਰਾਹ ਬਣਾ ਕੇ ਜਾਈਏ ਕਿ ਜਿਹੜਾ ਸਾਡਾ ਯੂਥ ਆ, ਉਹਨਾਂ ਨੂੰ ਅਸੀਂ ਖੇਡਾਂ ਦੇ ਨਾਲ ਜੋੜ ਸਕੀਏ, ਜਿਹੜਾ ਸਮਾਂ ਉਹਨਾਂ ਦਾ ਸਕਰੀਨ ਟਾਈਮ ਆ ਉਹ ਘੱਟ ਕਰ ਸਕੀਏ ਤਾਂ ਉਹਨਾਂ ਨੂੰ ਗਰਾਊਂਡ ਦੇ ਵੱਲ ਲੈ ਕੇ ਆਈਏ। ਸੋ ਉਸੇ ਕੋਸ਼ਿਸ਼ ਦੇ ਲਈ ਸਾਨੂੰ ਅਕਸਰ ਹੀ ਇਹ ਪੁੱਛਿਆ ਜਾਂਦਾ ਕਿ ਤੁਹਾਡੇ ਕੋਲੇ ਇਹ ਫੁਰਨਾ ਕਿਵੇਂ ਆਇਆ, ਕਿ ਤੁਸੀਂ ਗੇਮਾਂ ਦਾ ਕਿਵੇਂ ਸੋਚਿਆ। ਬਿਲਕੁਲ ਜੀ, ਜਿਹੜਾ ਜਿਵੇਂ ਆਪਾਂ ਦੇਖਦੇ ਹਾਂ ਕਿ ਵਰਲਡ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸਿੱਖ ਖੇਡਾਂ ਹੁੰਦੀਆਂ ਨੇ, ਨਿਊਜ਼ੀਲੈਂਡ ਦੇ ਵਿੱਚ ਸਿੱਖ ਖੇਡਾਂ ਹੁੰਦੀਆਂ ਨੇ, ਉਹਦੇ ਨਾਲ ਨਾਲ ਜਿਹੜਾ ਸਾਡਾ ਸਿੱਖ ਇਤਿਹਾਸ ਆ, ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਸਮੇਂ ਤੋਂ, ਜਦੋਂ ਤੋਂ ਮਹਾਰਾਜ ਜੀਆਂ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਸੀ, ਉਸੇ ਸਮੇਂ ਤੋਂ ਮਹਾਰਾਜ ਜੀ ਸਿੱਖਾਂ ਨੂੰ ਸਰੀਰਕ ਰੂਪ ਦੇ ਵਿੱਚ ਸੁਡੌਲ ਬਣਾਉਣ ਦੇ ਲਈ ਖੇਡਾਂ ਕਰਵਾਉਂਦੇ ਸੀ, ਕੁਸ਼ਤੀਆਂ ਕਰਵਾਉਂਦੇ ਸੀ ਤੇ ਹੋਰ ਕਈ ਤਰ੍ਹਾਂ ਦੀਆਂ ਖੇਡਾਂ ਸਾਡੇ ਇਤਿਹਾਸ ਦੇ ਵਿੱਚ ਗੁਰੂ ਸਾਹਿਬਾਨਾਂ ਵੱਲੋਂ ਕਰਵਾਈਆਂ ਗਈਆਂ ਨੇ। ਸੋ ਗੁਰੂ ਸਾਹਿਬ ਜੀਆਂ ਤੋਂ ਸੇਧ ਲੈ ਕੇ ਅੱਜ ਵੀ ਸੰਸਾਰ ਦੇ ਵਿੱਚ, ਚਾਹੇ ਆਸਟ੍ਰੇਲੀਆ, ਚਾਹੇ ਨਿਊਜ਼ੀਲੈਂਡ, ਕੈਨੇਡਾ ਦੇ ਵੀ ਸਾਰੇ ਸੂਬਿਆਂ ਦੇ ਵਿੱਚ ਖੇਡਾਂ ਹੁੰਦੀਆਂ ਸੀ ਤੇ ਸਾਡੇ ਜਿਹੜੇ ਲੋਕਲ ਕਲੱਬ ਨੇ ਉਹ ਵੀ ਕਹਿੰਦੇ ਸੀ ਕਿ ਆਪਾਂ ਰਲ ਮਿਲ ਕੇ ਇੱਕ ਖੇਡਾਂ ਕਰਵਾਈਏ ਜਿਹਦੇ ਵਿੱਚ ਸਾਰੀਆਂ ਗੇਮਾਂ ਇੱਕ ਬੈਨਰ ਦੇ ਹੇਠ ਥੱਲੇ ਇਕੱਠੀਆਂ ਕੀਤੀਆਂ ਜਾਣ। ਉਸੇ ਲੜੀ ਦੇ ਤਹਿਤ ਹੀ ਆਪਾਂ ਇਹ ਖੇਡਾਂ ਦੀ ਸ਼ੁਰੂਆਤ ਕੀਤੀ ਆ ਤੇ ਸਾਨੂੰ ਇਹ ਦੱਸਦਿਆਂ ਹੋਇਆਂ ਬੜਾ ਮਾਣ ਮਹਿਸੂਸ ਹੋ ਰਿਹਾ ਵਾ ਕਿ ਸਾਡੇ ਕੋਲੇ 800 ਤੋਂ ਵੱਧ ਪਲੇਅਰਾਂ ਨੇ ਇਹਨਾਂ ਖੇਡਾਂ ਦੇ ਲਈ ਰਜਿਸਟਰ ਕੀਤਾ ਵਾ, ਔਰ ਜਿਹਦੇ ਵਿੱਚ ਸਭ ਤੋਂ ਜਿਹੜੀ ਵੱਡੀ ਗਿਣਤੀ ਆ ਬਾਸਕਟਬਾਲ ਦੇ ਵਿੱਚ 190 ਪਲੇਅਰਾਂ ਨੇ ਰਜਿਸਟਰ ਕੀਤਾ ਔਰ ਸਾਰੇ ਦੇ ਸਾਰੇ ਕੈਨੇਡੀਅਨ ਬੋਰਨ ਐਂਡ ਰੇਜ਼ ਨੇ। ਸੋ ਜਿਹੜਾ ਸਾਡਾ ਮੇਨ ਸੁਪਨਾ ਸੀਗਾ ਕਿ ਸਾਡੇ ਇੱਥੋਂ ਦੇ ਬੱਚਿਆਂ ਨੂੰ ਅਸੀਂ ਕਿਵੇਂ ਖੇਡਾਂ ਦੇ ਨਾਲ ਜੋੜ ਸਕਦੇ ਹਾਂ, ਸਾਨੂੰ ਲੱਗ ਰਿਹਾ ਕਿ ਜੇਕਰ 800 ਦੇ ਵਿੱਚੋਂ 200 ਬੱਚੇ ਇੱਕ ਬਾਸਕਟਬਾਲ ਦੀ ਖੇਡ ਦੇ ਵਿੱਚ ਸਾਰੇ ਦੇ ਸਾਰੇ ਇੱਧਰਲੇ ਬੋਰਨ ਐਂਡ ਰੇਜ਼ ਨੇ, ਤਾਂ ਸਾਨੂੰ ਲੱਗਦਾ ਕਿ ਅਸੀਂ ਸਹੀ ਟਰੈਕ ਤੇ ਜਾ ਰਹੇ ਹਾਂ। ਉਹਦੇ ਲਈ ਅਸੀਂ ਮਹਾਰਾਜ ਜੀਆਂ ਦਾ ਤੇ ਸਾਰੀ ਕਮਿਊਨਿਟੀ ਦਾ, ਸਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਖੇਡਾਂ ਦੇ ਜਿਹੜਾ ਉਪਰਾਲਾ ਉਹਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ ਸਿਰ ਜੋੜ ਕੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ। ਉਹਦੇ ਨਾਲ ਨਾਲ ਸਾਰੇ ਕਲੱਬ, ਖਾਸ ਤੌਰ ਤੇ ਫੀਲਡ ਹਾਕੀ ਦੇ ਜਿੰਨੇ ਵੀ ਕਲੱਬ ਨੇ, ਵਾਲੀਬਾਲ ਦੇ ਜਿੰਨੇ ਵੀ ਕਲੱਬ ਨੇ, ਬਾਸਕਟਬਾਲ ਦੇ ਜਿੰਨੇ ਵੀ ਕਲੱਬ ਨੇ, ਸੌਕਰ ਦੇ ਜਿੰਨੇ ਵੀ ਕਲੱਬ ਨੇ, ਔਰ ਜਿਹੜੇ ਆਪਣੇ ਐਥਲੈਟਿਕਸ ਹੋ ਗਿਆ ਜਾਂ ਜਿਹੜੀ ਕਿਡਸ ਪਲੇ ਫਾਊਂਡੇਸ਼ਨ ਆ, ਜਿੰਨੀਆਂ ਵੀ ਫਾਊਂਡੇਸ਼ਨਾਂ ਨੇ ਇਹ ਸਾਰੇ ਸਕੇਜੂਲ ਨੂੰ ਬਣਾਉਣ ਦੇ ਵਿੱਚ ਸਹਿਯੋਗ ਕੀਤਾ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜੀਆਂ ਗੇਮ ਦੀਆਂ ਟੈਕਨੀਕਲ ਚੀਜ਼ਾਂ ਨੇ ਉਹ ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਸੀਗੀ, ਪਰ ਇਹ ਜਿੰਨੇ ਵੀ ਕਲੱਬ ਨੇ ਸਾਰਿਆਂ ਨੇ ਆਪਣਾ ਆਪਣਾ ਇੱਕ ਇੱਕ ਰਿਪਰੈਜ਼ੈਂਟੇਟਿਵ ਦੇ ਕੇ ਸੋ ਇੱਕ ਸਬ ਕਮੇਟੀਆਂ ਬਣਾਈਆਂ ਨੇ ਗੇਮ ਦੀਆਂ, ਜਿਹੜੀਆਂ ਗੇਮ ਦੇ ਜਿਹੜੇ ਰੂਲਸ ਨੇ ਉਹ ਡਿਸਾਈਡ ਕਰ ਰਹੀਆਂ ਨੇ। ਸੋ ਉਹਦੇ ਨਾਲ ਨਾਲ ਅਸੀਂ ਖਾਸ ਤੌਰ ਤੇ ਧੰਨਵਾਦ ਕਰਦੇ ਸਾਡੇ ਸਾਰੇ ਮੀਡੀਆ ਦਾ, ਕਿਉਂਕਿ ਜਦੋਂ ਵੀ ਅਸੀਂ ਸਾਰੇ ਮੀਡੀਆ ਨੂੰ ਸੱਦਾ ਦਿੱਤਾ ਕਿ ਜਿਹੜਾ ਸਾਡਾ ਸੁਨੇਹਾ ਵਾ ਸੰਗਤ ਤੱਕ ਪਹੁੰਚਦਾ ਕੀਤਾ ਜਾਵੇ, ਤਾਂ ਸਾਡੀ ਇੱਕ ਆਵਾਜ਼ ਦੇ ਉੱਤੇ ਜਿੰਨੇ ਵੀ ਸਾਡੇ ਮੀਡੀਆ ਵਾਲੇ ਵੀਰ ਇੱਥੇ ਸਾਡੀ ਪਹੁੰਚਦੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਪ੍ਰਾਈਮ ਏਸ਼ੀਆ ਟੀਵੀ ਦਾ, ਰੈੱਡ FM ਦਾ, ਪੰਜਾਬੀ ਅਖਬਾਰ ਦਾ, BTV ਦਾ, ਰੇਡੀਓ ਸੁਰਸੰਗਮ ਰਣਜੀਤ ਸਿੱਧੂ ਹੋਣੀ ਭਾਜੀ, ਜਿਹੜੇ ਕਿ ਸਾਰਾ ਪ੍ਰੋਗਰਾਮ ਲਾਈਵ ਵੀ ਕਰ ਰਹੇ ਨੇ। ਉਹਨਾਂ ਦੇ ਨਾਲ ਨਾਲ ਅਜੀਤ ਅਖਬਾਰ ਤੋਂ ਧਾਮੀ ਭਾਜੀ, jagbani ਤੋਂ ਦਲਵੀਰ ਸਿੰਘ ਬਾਈ ਜੀ ਅਤੇ ਖਾਸ ਤੌਰ ਤੇ ਇੰਡੀਆ ਤੋਂ ਜਿਹੜੇ ਰਮਨਦੀਪ ਸਿੰਘ ਜੀ ਸੋਢੀ jagbani ਦੇ ਪੱਤਰਕਾਰ ਨੇ, ਉਹ ਖਾਸ ਤੌਰ ਤੇ ਖੇਡਾਂ ਦੀ ਕਵਰੇਜ ਕਰਨ ਦੇ ਲਈ ਇੰਡੀਆ ਤੋਂ ਉੱਥੇ ਪਹੁੰਚੇ ਨੇ ਅਤੇ ਹੋਰ ਵੀ ਜਿਹੜੇ ਫ੍ਰੀਲਾਂਸਰ ਮੀਡੀਆ ਪੱਤਰਕਾਰ ਨੇ, ਜਿਹੜੇ ਹਰ ਟਾਈਮ ਗੁਰਦੁਆਰਾ ਸਾਹਿਬ ਦੇ ਵੱਲੋਂ ਕੋਈ ਵੀ ਪ੍ਰੋਗਰਾਮ ਹੁੰਦਾ, ਉਹਨਾਂ ਨੂੰ ਉਹ ਸੰਗਤ ਤੱਕ ਲੈ ਕੇ ਜਾਂਦੇ ਨੇ। ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।